ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਤੁਸੀਂ ਅਕਾਲ ਪੁਰਖ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਕਰਤਾਰਪੁਰ ਕੋਰੀਡੋਰ ਦੀ ਅਗਲੀ ਵੀਡੀਓ ਲੈ ਕੇ ਹਾਜ਼ਰ ਹੈ। ਹੁਣ ਅਸੀਂ ਅੰਦਰ ਐਂਟਰ ਹੋ ਗਏ ਤੇ ਉੱਥੇ ਸਾਨੂੰ ਪਹਿਲਾਂ ਬਾਹਰਲੇ ਪਾਸੇ BSF ਨੇ ਸਾਡੇ ਥੋੜ੍ਹੇ ਕਾਗਜ਼ ਚੈੱਕ ਕੀਤੇ। ਉਦੋਂ ਬਾਅਦ ਉਹ ਜਿਹੜੇ ਬਣੇ ਹੋਏ ਬਿਲਡਿੰਗ, ਉਹਦੇ ਵਿੱਚ ਐਂਟਰ ਹੋ ਗਏ। ਉੱਥੇ ਜਾਂਦੇ ਪਹਿਲਾਂ ਅਸੀਂ ਲਾਈਨ 'ਚ ਰੁਕੇ। ਉੱਥੇ ਤੁਹਾਨੂੰ ਪੋਲੀਓ ਦੀਆਂ ਬੂੰਦਾਂ ਪਿਲਾਉਂਦੇ ਆ ਤੁਹਾਡੇ, ਉਹ ਦੇਖ ਕੇ, ਚੈੱਕ ਕਰਕੇ, ਅਤੇ ਉਦੋਂ ਬਾਅਦ ਫਿਰ ਇਸ ਤੁਹਾਨੂੰ ਅੱਗੇ ਇਮੀਗ੍ਰੇਸ਼ਨ ਲਈ ਭੇਜ ਦਿੰਦੇ ਆ। ਅਤੇ ਇੱਕ ਪਿੱਛੇ ਵੀਡੀਓ 'ਚ ਮੇਰੇ ਤੋਂ ਰਹਿ ਗਿਆ ਕਿ ਤੁਹਾਨੂੰ ਕਰੋਨਾ ਦਾ ਸਰਟੀਫਿਕੇਟ ਬਣਾਉਣਾ ਪਊਗਾ ਉੱਥੇ ਜਾ ਕੇ, ਉੱਥੋਂ ਦੇ ਡਾਕਟਰ ਬਣਾ ਕੇ ਦਿੰਦੇ ਨੇ। ਅਤੇ ਉਹ ਪੋਲੀਓ ਬੂੰਦਾਂ ਤੋਂ ਅੱਗੇ ਤੁਸੀਂ ਚਲੇ ਜਾਣਾ, ਸਮਾਨ ਤੁਹਾਡਾ ਚੈੱਕ ਹੋਣਾ ਮਸ਼ੀਨ 'ਚ ਪੈ ਕੇ, ਤੁਹਾਡੇ ਬੈਗ ਹੋਣਗੇ, ਤੁਹਾਡਾ ਮੋਬਾਈਲ ਰੱਖਿਆ ਜਾਊਗਾ। ਕੋਈ ਮੈਟਲ ਦੀ ਚੀਜ਼ ਬੈਗ 'ਚ ਨਹੀਂ ਹੋਣੀ ਚਾਹੀਦੀ, ਕੋਈ ਵੀ ਸਿੱਕਾ ਵੀ ਨਹੀਂ ਤੁਹਾਡੇ ਕੋਲ ਹੋਣਾ ਚਾਹੀਦਾ। ਅਤੇ ਉਹ ਤੁਹਾਡਾ ਮੋਬਾਈਲ, ਤੁਹਾਡਾ ਬੈਗ, ਜਿਹੜਾ ਤੁਸੀਂ ਰਾਸ਼ਨ ਲੈ ਕੇ ਜਾਂਦੇ, ਪੂਰਾ ਸਕੈਨ ਹੋ ਜਾਊਗਾ ਉਹ, ਇਹਦੇ 'ਚ ਕੋਈ ਮਤਲਬ ਕਿ ਕੋਈ ਗਲਤ ਚੀਜ਼ ਤਾਂ ਨਹੀਂ ਹੈ। ਉਹ ਚੈੱਕ ਹੋਣ ਤੋਂ ਬਾਅਦ ਤੁਸੀਂ ਅੱਗੇ ਚਲੇ ਜਾਓਗੇ ਇਮੀਗ੍ਰੇਸ਼ਨ ਵਾਲੇ ਕੋਲ। ਉਹਦੇ ਕੋਲ ਤੁਸੀਂ ਆਪਦੇ ਜਿਹੜੇ ਕਾਗਜ਼ ਆ ਉਹ ਦਿਖਾਓਗੇ। ਉਹ ਕਾਗਜ਼ ਤੁਹਾਡੇ ਸਾਰੇ ਚੈੱਕ ਕਰਕੇ ਤੁਹਾਡੀ ਫੋਟੋ ਖਿੱਚਣਗੇ ਇੱਕ। ਫੋਟੋ ਤੋਂ ਬਾਅਦ ਉਹ ਤੁਹਾਡੇ ਉਂਗਲਾਂ ਦੇ ਲੈਣਗੇ, ਜਿਹਨੂੰ ਫਿੰਗਰਪ੍ਰਿੰਟ ਕਹਿ ਦਿੰਦੇ ਆਪਾਂ, ਉਂਗਲਾਂ ਦੇ ਨਿਸ਼ਾਨ ਲੈ ਲੈਣਗੇ ਅਤੇ ਤੁਹਾਨੂੰ ਅੱਗੇ ਭੇਜ ਦੇਣਗੇ। ਅੱਗੇ ਤੁਸੀਂ ਜਾਓਗੇ, ਇੱਕ ਬੰਦਾ ਉੱਥੇ ਹੋਰ ਬੈਠਾ ਹੋਊਗਾ, ਉਹ ਤੁਹਾਡੇ ਤੋਂ ਇੱਕ ਫਾਰਮ ਭਰਾ ਲੂਗਾ ਵੀ ਤੁਸੀਂ ਕਿੰਨੇ ਜਾਣੇ ਹੋ। ਉਹ ਵੈਸੇ ਗਰੁੱਪ ਦਾ ਭਰਾ ਲੈਂਦਾ ਹੁੰਦਾ, ਸੱਤਾਂ ਸੱਤਾਂ, ਅੱਠ ਅੱਠ, 10 10 ਜਣਿਆਂ ਦਾ। ਸਾਡੇ ਤੋਂ ਮੂਹਰੇ ਪੰਜ ਛੇ ਜਣੇ ਸੀ, ਸਾਡਾ ਸਾਰਿਆਂ ਦਾ ਅੱਠ ਨੌ ਜਣਿਆਂ ਦਾ ਇਕੱਠਾ ਭਰ ਲਿਆ ਸੀ ਉਹਨੇ। ਅਤੇ ਕਿੰਨੇ ਜਾਣੇ ਆ, ਤੁਹਾਡੇ ਕੋਲ ਕਿੰਨੇ ਪੈਸੇ ਹੈ, ਉਹ ਦੱਸੂਗਾ। ਉਹ ਦੱਸੂਗਾ ਤੁਹਾਨੂੰ ਵੀ ਤੁਸੀਂ ਉੱਧਰ ਜਾ ਕੇ ਪੈਸੇ ਚੇਂਜ ਕਰਨੇ ਆ, ਪਰ ਉੱਧਰਲਾ ਪੈਸਾ ਇੱਧਰ ਨਹੀਂ ਲੈ ਕੇ ਆ ਸਕਦੇ, ਇਹ ਜਾਣਕਾਰੀ ਦਊਗਾ। ਅਤੇ ਉਸ ਤੋਂ ਬਾਅਦ ਤੁਸੀਂ ਅੱਗੇ ਚਲੇ ਜਾਓਗੇ, ਅੱਗੇ ਬਾਹਰਲੇ ਪਾਸੇ ਨਿਕਲੋਗੇ। ਬਾਹਰਲੇ ਪਾਸੇ ਨਿਕਲਦਿਆਂ ਹੀ ਉੱਥੇ ਇੱਕ ਜਿਹੜੇ ਆਹ ਈ ਰਿਕਸ਼ੇ ਹੁੰਦੇ ਆ, ਉਹ ਵੱਡੇ ਵੱਡੇ ਉਹਨਾਂ ਕੋਲ, ਉਹ ਆ ਜਾਏਗਾ, ਉਹ 'ਚ ਤੁਸੀਂ ਬੈਠੋਗੇ। ਤੁਸੀਂ ਜਮਾਂ ਜਿਹੜੀ ਮੇਨ ਲਾਈਨ ਆ ਉਹਦੇ ਨੇੜੇ ਜਾ ਵੜੋਗੇ। ਉਹ ਤੋਂ ਸਿਰਫ 15-20 ਫੁੱਟ ਉਰੇ ਇੱਕ BSF ਦੀ ਚੌਂਕੀ ਹੈ। ਉਹ BSF ਦੀ ਚੌਂਕੀ 'ਤੇ ਤੁਹਾਨੂੰ ਉਹ ਤੁਹਾਡੇ ਪਾਸਪੋਰਟ ਵਗੈਰਾ ਅਤੇ ਤੁਹਾਡੀ ਉਹ ਐਪਲੀਕੇਸ਼ਨ ਜਿਹੜੀ ਆ ਉਹ ਚੈੱਕ ਕਰਨਗੇ। ਚੈੱਕ ਕਰਕੇ ਉਹ ਆਪਦੇ ਉਹਦੇ 'ਚ ਕੰਪਿਊਟਰ 'ਚ ਡਾਟਾ ਚੜ੍ਹਾ ਕੇ ਅਤੇ ਤੁਹਾਨੂੰ ਅੱਗੇ ਜਾਣਗੇ। ਫਿਰ ਬਸ ਥੋੜ੍ਹਾ ਨਾਲ ਘੁੰਮ ਕੇ ਉੱਥੇ ਲਾਈਨ ਹੈ, ਜਿਹੜੀ ਮੇਨ ਲਾਈਨ ਹੈ, ਉੱਧਰਲੇ ਪਾਸੇ ਉਹਨਾਂ ਦੇ ਬੈਠੇ, ਇੱਧਰਲੇ ਪਾਸੇ ਆਪਣੇ ਖੜ੍ਹੇ ਹੈ। ਅਤੇ ਉੱਥੋਂ ਤੁਸੀਂ ਜਦੋਂ ਉਹ ਲਾਈਨ ਨੂੰ ਪਾਰ ਕਰੋਗੇ ਤਾਂ ਉੱਧਰਲੇ BSF ਦੇ ਜਵਾਨ ਖੜ੍ਹੇ ਹੋਣਗੇ, ਉਹ ਤੁਹਾਨੂੰ welcome ਕਰਨਗੇ, ਵਧੀਆ ਤੁਹਾਡਾ ਸਵਾਗਤ ਕਰਨਗੇ। ਅਤੇ ਮੰਨ ਕੇ ਜਿਵੇਂ ਕਿਹਾ ਜਾਵੇ ਵੀ ਪਿੱਛੇ ਮੈਂ ਕਈਆਂ ਤੋਂ ਸੁਣਿਆ ਸੀ ਵੀ ਇੱਧਰ ਵਾਲੇ ਥੋੜ੍ਹਾ ਜਿਹਾ ਐਂ ਕਰਦੇ, ਵੀ ਮੈਨੂੰ ਤਾਂ ਨਹੀਂ ਲੱਗਿਆ, ਮੈਨੂੰ ਇੱਧਰਲੇ ਵਧੀਆ ਲੱਗਿਆ। ਉਹਨਾਂ ਨੇ ਬਹੁਤ ਸੋਹਣਾ ਬਿਹੇਵੀਅਰ ਕੀਤਾ, ਕੋਈ ਉਹਨਾਂ ਨੇ ਨਾ ਤਾਂ ਫਾਲਤੂ ਐਵੇਂ ਹਰਾਸਮੈਂਟ ਕੀਤੀ, ਨਾ ਕੁਛ ਵੀ ਨਹੀਂ। ਉਹਨਾਂ ਨੇ ਵਧੀਆ ਤਰੀਕੇ ਨਾਲ ਸਾਡਾ ਜਿੰਨੇ ਦੇਖੋ ਜੋ ਪ੍ਰੋਸੈਸ ਹੈ, ਪ੍ਰੋਸੈਸ ਦੇ ਹਿਸਾਬ ਨਾਲ ਸਾਨੂੰ ਚੱਲਣਾ ਹੀ ਪੈਣਾ। ਉਹ ਪ੍ਰੋਸੈਸ ਉਹਨਾਂ ਨੇ ਕੀਤਾ ਅਤੇ ਸਾਨੂੰ ਅੱਗੇ ਉਹਨਾਂ ਦੇ ਹੈਂਡ ਓਵਰ ਕਰਤਾ, ਕਹਿਣ ਦਾ ਭਾਵ। ਅਤੇ ਜਦੋਂ ਉਹਨਾਂ ਨੇ ਸਾਡਾ welcome ਕੀਤਾ, ਚਲੋ ਉਹਨਾਂ ਨਾਲ ਹੈਲੋ ਹਾਏ ਹੋਈ, ਕਿਉਂਕਿ ਹਰ ਇੱਕ ਨੂੰ ਬੁਲਾ ਕੇ ਜਾਣਾ। ਅਸੀਂ ਤਾਂ ਉਰਲੇ ਪਾਸੇ BSF ਤੋਂ ਲੈ ਕੇ ਪਰਲੇ ਪਾਸੇ ਤੱਕ ਸਾਰਿਆਂ ਦਾ ਧੰਨਵਾਦ ਵੀ ਕੀਤਾ। ਅਸੀਂ ਪਰਲੇ ਪਾਸੇ ਉਹਨਾਂ ਨੇ BSF ਵਾਲਿਆਂ ਨੇ ਸਾਨੂੰ ਰਿਸੀਵ ਕਰਕੇ ਅਤੇ ਨਾਲ ਦੀ ਨਾਲ ਉਹਨਾਂ ਦੇ ਵੀ ਈ ਰਿਕਸ਼ੇ ਨੇ, ਉਹਨਾਂ ਨੇ ਈ ਰਿਕਸ਼ੇ 'ਤੇ ਬਹਾ ਕੇ ਸਾਨੂੰ ਥੋੜ੍ਹੀ ਦੂਰ ਲਿਜਾ ਕੇ ਜਿਹੜਾ ਉਹਨਾਂ ਦਾ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ ਉਹਦੇ ਕੋਲ ਛੱਡਤਾ। ਅਤੇ ਉਦੋਂ ਪਹਿਲਾਂ ਉਹਨਾਂ ਦੇ ਇੱਕ ਮਤਲਬ ਕਿ ਲਾਈਨ ਦੇ ਵਿੱਚ ਬਹੁਤ ਸਾਰੇ ਆਫਿਸ ਬਣੇ ਹੋਏ ਨੇ। ਉਹਦੇ ਵਿੱਚ ਇੱਕ ਥਾਂ ਤਾਂ ਤੁਸੀਂ ਡਾਲਰ ਜਿਹੜੇ 20 ਲੈ ਕੇ ਗਏ ਹੈ ਇੱਥੋਂ, ਉਹ ਜਮ੍ਹਾਂ ਕਰਾਉਣੇ। ਇੱਕ ਡਾਲਰ ਲਿਜਾਣ ਵੇਲੇ ਧਿਆਨ ਰੱਖਣਾ ਵੀ ਡਾਲਰ ਨਾ ਨਰਮ ਨਾ ਹੋਵੇ, ਵੀ ਸਾਫ਼ ਸੁਥਰਾ ਹੋਵੇ, ਵੀ ਚੱਲਣ ਯੋਗ ਹੋਵੇ, ਕਹਿਣ ਦਾ ਭਾਵ ਕਈ ਵਾਰੀ ਹੁੰਦੇ ਆ। ਅਤੇ ਉੱਥੋਂ ਫਿਰ ਉਹ ਤੋਂ ਬਾਅਦ ਉਹਦੇ ਨਾਲ ਹੀ ਤੁਸੀਂ ਕਰੰਸੀ ਚੇਂਜ ਕਰਨੀ ਹੈ। ਜਿਵੇਂ ਕੱਲ੍ਹ ਦਾ ਜਿਹੜਾ 9 ਤਰੀਕ ਦਾ ਸੀਗਾ, ਮੰਨ ਕੇ ਚੱਲੋ ਆਪਾਂ ਕਹੀਏ 9 ਤਰੀਕ ਨੂੰ ਸਾਨੂੰ, ਹੋ ਸਕਦਾ ਵਾਧੇ ਘਟਦੇ ਰਹਿੰਦੇ ਹੁਣ, 9 ਤਰੀਕ ਨੂੰ ਸਾਨੂੰ ਉਹਨਾਂ ਨੇ 1000 ਦਾ 2800 ਰੁਪਈਆ ਦਿੱਤਾ ਉੱਧਰਲਾ। ਤੁਸੀਂ ਕਿੰਨੇ ਵੀ ਲੈ ਸਕਦੇ ਆ, ਪਰ ਤੁਹਾਨੂੰ ਉਹ ਸਾਰੇ ਦੇ ਸਾਰੇ ਉੱਧਰ ਹੀ ਖਤਮ ਕਰਕੇ ਆਉਣੇ ਪੈਣਗੇ। ਅਤੇ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਹੋਰ ਜਾਣਕਾਰੀ ਦੇਵਾਂਗਾ। ਇੰਨੀ ਲਈ ਸਤਿ ਸ਼੍ਰੀ ਅਕਾਲ।